Mansa ਅਦਾਲਤ ਦੇ ਬਾਹਰ ਉਸ ਸਮੇਂ ਹਾਹਾਕਾਰ ਮਚ ਗਈ, ਜਦੋਂ ਮਾਣਯੋਗ ਅਦਾਲਤ ਵੱਲੋਂ ਇੱਕ ਦੋਸ਼ੀ ਨੂੰ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦੇ ਕੇਸ ਵਿੱਚ ਸੱਤ ਸਾਲ ਦੀ ਸਜ਼ਾ ਸੁਣਾਈ ਜਾਣ ਤੋਂ ਬਾਅਦ ਉਸ ਵੱਲੋਂ ਅਦਾਲਤ ਵਿੱਚੋਂ ਫਰਾਰ ਹੋ ਕੇ ਦੂਜੀ ਮੰਜ਼ਲ ਤੋਂ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਉਸ ਨੂੰ ਤੁਰੰਤ ਚੁੱਕਿਆ ਤੇ ਹਸਪਤਾਲ ਪਹੁੰਚਾਇਆ ਗਿਆ। ਬਾਰ ਐਸੋਸੀਏਸ਼ਨ Mansa ਦੇ ਪ੍ਰਧਾਨ ਗੁਰਦਾਸ ਸਿੰਘ ਦਾ ਕਹਿਣਾ ਹੈ ਕਿ ਪਿੰਡ ਵੀਰੇਵਾਲਾ ਡੋਗਰਾ ਦੇ ਗੁਰਤੇਜ ਸਿੰਘ ਦੇ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦਾ ਮਾਮਲਾ ਦਰਜ ਸੀ, ਜਿਸ ਨੂੰ ਅੱਜ ਮਾਣਯੋਗ ਅਦਾਲਤ ਵੱਲੋਂ ਸੱਤ ਸਾਲ ਦੀ ਸਜ਼ਾ ਸੁਣਾਈ ਗਈ ਸੀ, ਪਰ ਅਚਾਨਕ ਹੀ ਉਕਤ ਵਿਅਕਤੀ ਭੱਜ ਕੇ ਬਾਹਰ ਚਲਾ ਗਿਆ ਤੇ ਉਸਨੇ ਦੂਸਰੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ। ਫਿਲਹਾਲ ਉਸ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ।
ਇਹ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜੀ, ਆਰੋਪੀ ਦਾ ਨਾਂ ਸੀਗਾ ਗੁਰਤੇਜ ਸਿੰਘ, ਵੀਰਾ ਡੋਗਰੇ ਪਿੰਡ ਦਾ ਸੀਗਾ ਇਹ, ਤੇ ਇਹਨੂੰ ਸੱਤ ਸਾਲ ਸਜ਼ਾ ਹੋਈ ਸੀਗੀ ਤਿੰਨ ਸੌ ਤਰੇਹਠ ਤਿੰਨ ਸੌ ਛਿਆਹਠ। ਉਹ ਹਲੇ ਮੈਡਮ ਜੱਜ ਸਾਹਿਬ ਹਲੇ ਫੈਸਲਾ ਸੁਣਾਈ ਰਹੇ ਸੀ, ਇਹਨੇ ਇੱਕਦਮ ਛੁਡਾ ਕੇ ਇਹ ਬਾਹਰ ਨੂੰ ਭੱਜ ਕੇ ਦੂਜੀ ਮੰਜ਼ਿਲ ਤੋਂ ਥੱਲੇ ਛਾਲ ਮਾਰੀ। ਇਹ ਮਹਾਨ ਨਿੰਦਣਯੋਗ ਸਰ ਉਹ ਆ, ਇਹ ਤਰਾਸਦੀ ਇੱਕ ਤਰ੍ਹਾਂ ਦੀ, ਬੰਦੇ ਦੇ ਵਿਚਾਰੇ ਦੇ ਸੱਟਾਂ ਵੱਜੀਆਂ। ਜਦੋਂ ਸਾਨੂੰ ਪਤਾ ਲੱਗਿਆ ਸੀ, ਨਾਲ ਦੀ ਨਾਲ ਐਂਬੂਲੈਂਸ ਨੂੰ ਫੋਨ ਕੀਤਾ ਤੇ ਡਾਕਟਰ ਸਾਹਿਬ ਨੂੰ ਅਸੀਂ ਐਸ ਐਮ ਓ ਨੂੰ ਫੋਨ ਕਰਕੇ ਕਿਹਾ ਵੀ ਇਹਦਾ ਧਿਆਨ ਰੱਖਣਾ।
ਵਕੀਲ ਸਾਹਿਬ, ਜਦੋਂ ਕੋਈ ਕੋਈ ਵੀ ਮੁਲਜ਼ਮ ਨੂੰ ਅੰਦਰ ਲੈ ਕੇ ਜਾਂਦੇ ਆ, ਸਜ਼ਾ ਸੁਣਾਈ ਜਾਂਦੀ ਆ, ਤਾਂ ਉੱਥੇ ਪੁਖਤਾ ਪ੍ਰਬੰਧ ਨਹੀਂ ਹੁੰਦੇ ਪੁਲਿਸ ਦੇ ਜਾਂ ਹੋਰ ਕੋਈ ਉੱਥੇ?
ਇਹ ਤਾਂ ਜੀ ਇੱਕਦਮ ਮਤਲਬ ਕਿ ਅਹ, ਨਾ ਰੋਕਣ ਵਾਲੀ ਗਤੀਵਿਧੀ ਸੀਗੀ। ਇਹਦੇ 'ਚ ਬਾਈ ਚਾਂਸ ਕਦੋਂ ਵੀ ਘਟਨਾ ਵਾਪਰ ਸਕਦੀ ਆ। ਵੈਸੇ ਇੱਥੇ ਪ੍ਰੀਕਾਸ਼ਨ ਤਾਂ ਪੂਰੇ ਵਰਤੇ ਜਾਂਦੇ।
ਸਰ, ਅਸੀਂ ਇੱਥੇ ਕੋਟਲੀ ਸਾਹਿਬ ਦੇ ਚੈਂਬਰ 'ਚ ਬੈਠੇ ਸੀ, ਬਿਲਕੁਲ ਜਮਾਂ ਸਾਡੇ ਸਾਹਮਣੇ ਛਾਲ ਮਾਰੀ ਸੀ। ਬਹੁਤ ਰੋਕਿਆ, ਫਿਰ ਰੋਲਾ ਵੀ ਪਾਇਆ, ਪਰੰਤੂ ਉਹਨੇ ਇੱਕਦਮ ਛਾਲ ਮਾਰੀ, ਜਨਰੇਟਰ ਤੇ ਵੱਜ ਕੇ ਇੱਥੇ ਪਿਆ ਰਿਹਾ ਦਸ ਮਿੰਟ। ਫਿਰ ਸੁਣਨ ਚ ਆਇਆ ਵੀ ਹੀਰੇ ਵਾਲੇ ਤੋਂ ਇਹ ਕੋਈ ਇਸ ਦੇ ਵਿੱਚ ਇਹਨੂੰ ਸਜ਼ਾ ਸੁਣਾਈ ਸੀ ਜੱਜ ਸਾਹਿਬ ਵੱਲੋਂ। ਕਿਤੇ ਨਾ ਕਿਤੇ ਕੋਈ ਅਣਗਹਿਲੀ ਹੋਈ ਹੈ ਜਿਹੜਾ ਇਹ ਗ੍ਰਿਫਤ ਚੋਂ ਭੱਜ ਗਿਆ। ਜਿਵੇਂ ਅੱਗੇ ਤਾਂ ਜੱਜ ਸਾਹਿਬ ਸਜ਼ਾ ਸੁਣਾਉਂਦੇ ਆ, ਜਦੋਂ ਪੁਲਿਸ ਬੁਲਾ ਕੇ ਕਸਟਡੀ 'ਚ ਲੈ ਲਿਆ ਜਾਂਦਾ ਹੈ। ਕਾਫੀ ਦੇਰ ਬੀਤ ਜਾਣ ਦੇ ਬਾਅਦ ਬਾਅਦ ਤੁਸੀਂ ਆਏ ਹੋ, ਵਾਲੀਆ ਸਾਹਿਬ, ਤੁਸੀਂ ਸਾਰੇ ਆਏ ਹੋ, ਤੁਹਾਡੇ ਕਹਿਣ ਤੇ ਦੇਖੋ ਐਂਬੂਲੈਂਸ ਆਈ ਹੈ। ਇਹ ਤੋਂ ਪਹਿਲਾਂ ਅੱਧਾ ਘੰਟਾ ਇਹ ਮਰਨ ਕਿਨਾਰੇ ਪਿਆ ਰਿਹਾ, ਕਿਸੇ ਨੇ ਹੱਥ ਨਹੀਂ ਪਾਇਆ, ਕੋਈ ਪੁਲਿਸ ਅਫਸਰ। ਜ਼ਿੰਮੇਵਾਰੀ ਬਣਦੀ ਸੀ ਜੁਡੀਸ਼ੀਅਲ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਤਾਇਨਾਤ ਨੇ, ਉਹਨੂੰ ਚੱਕਦੇ, ਇਲਾਜ ਵਾਸਤੇ ਚਾਰਾਜੋਈ ਕਰਦੇ। ਜੇ ਮੈਨੂੰ ਲੱਗਦਾ ਪੱਤਰਕਾਰ ਤੁਸੀਂ ਅੱਜ ਜਾਨ ਬਚਾ ਲਈ, ਜੇ ਤੁਸੀਂ ਨਾ ਆਉਂਦੇ ਸ਼ਾਇਦ ਇਹ ਅੱਜ ਮਰ ਜਾਂਦਾ। ਸਜ਼ਾ ਹੋਣੀ ਸੀ, ਪੁਖਤਾ ਪ੍ਰਬੰਧ ਕਰਨੇ ਬਣਦੇ ਸੀ। ਕਿਤੇ ਨਾ ਕਿਤੇ ਅਣਗਹਿਲੀ ਹੈ।
ਇਹ ਤੋਂ ਬਾਅਦ ਇਹਨੂੰ ਜੇਲ੍ਹ ਭੇਜਤਾ ਸੀ ਜੀ, ਤੇ ਇਹ ਤੋਂ ਬਾਅਦ 'ਚ ਡੇਢ ਮਹੀਨਾ ਲਾ ਕੇ ਆਇਆ ਜੇਲ੍ਹ 'ਚ ਜੀ ਇਹ। ਤੇ ਇਹ ਤੋਂ ਬਾਅਦ 'ਚ ਹੁਣ ਇਹਨੂੰ ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ। ਪਹਿਲਾਂ ਤਰੀਕਾ ਤੇ ਵਧੀਆ ਆਉਂਦਾ ਜਾਂਦਾ ਸੀ, ਕੰਮ ਕਰਦਾ ਸੀ, ਹੁਣ ਇਹਨੂੰ ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ ਜੀ। ਪਹਿਲੀ ਜਾਂ ਤਾਂ ਉੱਥੇ ਕਰ ਦਿੰਦੇ, ਉੱਥੇ ਸਜ਼ਾ ਦੇ ਦਿੰਦੇ।
ਪਾਣੀ ਪਿਆ ਦੇ। ਉਸ ਤੋਂ ਬਾਅਦ ਕੀ ਹੋਇਆ ਗਾ ਫਿਰ ਅੱਜ ਸਜ਼ਾ?
ਸਜ਼ਾ ਤੋਂ ਬਾਅਦ ਇਹਨੂੰ ਮੈਂ ਇਹ ਉੱਠ ਕੇ ਉਧਰੋਂ ਸਜ਼ਾ ਸੁਣ ਕੇ ਭੱਜ ਲਈ, ਤਾਂ ਤੋਂ ਛਾਲ ਮਾਰ ਗਿਆ ਜੀ। ਕੀ ਨਾਮ? ਉਹ ਤਿੰਨ ਮੰਜ਼ਿਲ ਤੋਂ।
ਪਿੰਡ ਕਿਹੜਾ ਜੀ?
ਹਰਭਜਨ ਜੀ ਇਹਦਾ ਨਾਂ।
ਪਿੰਡ ਕਿਹੜਾ ਸੀ?
ਪਿੰਡ ਵੀਰੇ ਵਾਲਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।